ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੇ ਹਦਾਇਤਾਂ ਅਨੁਸਾਰ ਪੀਐਸ ਮਜੀਠਾ ਰੋਡ ਨੇ ਇੱਕ ਮੁਕੱਦਮਾ ਦਰਜ ਕੀਤਾ ਹੈ, ਐਫ ਆਈ ਆਰ ਨੰਬਰ ਇੱਕ ਸੌ ਛੱਬੀ, ਜਿਹੜੀ ਚਾਰ ਬਾਰਾਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਸੱਤ ਬੀ ਐਨ ਐਸ ਚੌਵੀ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦਰਜ ਕੀਤੀ ਹੈ। ਇਹਦੇ 'ਚ ਇੱਕ ਅਕਿਊਜ਼ਡ ਅਰੈਸਟ ਕੀਤਾ ਹੈ, ਜਿਹਦਾ ਨਾਮ ਹੈ ਅਮਰਦੀਪ ਸਿੰਘ ਅਲਾਇਸ ਨੰਨੂ। ਇਹ ਰ- ਰਹਿਣ ਵਾਲਾ ਹੈਗਾ ਸੁਲਤਾਨਵਿੰਡ ਰੋਡ ਦਾ, ਅੰਮ੍ਰਿਤਸਰ ਦਾ, ਤੇ ਅਠੱਤੀ ਇਅਰਸ ਦੀ ਏਜ ਹੈ ਤੇ ਬਾਰ੍ਹਵੀਂ ਪਾਸ ਹੈ। ਤੇ ਇਹਨੇ ਇੱਕ ਦੁਕਾਨ ਤੇ ਜਾ ਕੇ ਪਿਸਟਲ ਦੀ ਨੋਕ ਤੇ ਜਾ ਕੇ ਸਨੈਚਿੰਗ ਕੀਤੀ ਸੀ ਤੇ ਉਹ ਅ, ਦੁਕਾਨ ਹੈਗੀ ਹੈ ਗੋਪਾਲ ਨਗਰ ਵਿੱਚ ਅ, ਹੈਗੀ ਹੈ, ਅਰਨ ਕਲਾਥ ਹਾਊਸ ਹੈ ਤੇ ਆਪਣਾ ਲੇਡੀਜ਼ ਦੇ ਸੂਟਾਂ ਦੀ ਦੁਕਾਨ ਹੈਗੀ ਹੈ ਜੀ। ਤੇ ਇਹਦੇ ਚ ਇਹਨੇ ਜਾ ਕੇ ਪਿਸਟਲ ਦੀ ਨੋਕ ਤੇ ਜਿਵੇਂ ਸਨੈਚਿੰਗ ਕੀਤੀ ਤੇ ਜਿਹੜਾ ਵਿਸ਼ਾਲ ਉੱਪਲ ਹੈ, ਰੈਜ਼ੀਡੈਂਟ ਹੈਗਾ ਗੋਪਾਲ ਨਗਰ ਦਾ ਹੀ, ਉਹਨੇ ਇਤਲਾਹ ਦਿੱਤੀ ਅਹ, ਥਾਣੇ ਤੇ ਪੁਲਿਸ ਨੇ ਬੜਾ ਸਵਿਫਟਲੀ ਇਹਨੂੰ ਜਾ ਕੇ ਅ, ਮਤਲਬ ਰਿਐਕਟ ਕੀਤਾ, ਰਿਐਕਟ ਅਪਨ ਕੀਤਾ ਤੇ ਇਹਨੂੰ ਅਹ, ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਹੀ ਜਾ ਕੇ ਫੜ ਲਿਆ। ਤੇ ਇਹਦੇ ਤੋਂ ਰਿਕਵਰੀ ਹੋਈ ਹੈ ਇੱਕ ਜਿਹੜਾ ਸਨੈਚ ਕੀਤਾ ਸੀ ਪਰਸ, ਆਧਾਰ ਕਾਰਡ, ਹਜ਼ਾਰ ਰੁਪਏ ਕੈਸ਼ ਦੀ ਤੇ ਉਸ ਤੋਂ ਬਾਅਦ ਜਿਹੜਾ ਟੋਏ ਪਿਸਟਲ ਦਿਖਾਇਆ ਸੀ ਅਹ, ਆਪਣਾ ਸਨੈਚਿੰਗ ਦੌਰਾਨ ਉਹਦੀ, ਤੇ ਇੱਕ ਸਪਲੈਂਡਰ ਮੋਟਰਸਾਈਕਲ ਦੀ। ਤੇ ਜਦੋਂ ਇਹਦੀ ਪੁੱਛਗਿੱਛ ਕੀਤੀ, ਉਹਦੇ ਤੋਂ ਇੱਕ ਪਤਾ ਚੱਲਿਆ ਕਿ ਐਫ ਆਈ ਆਰ ਨੰਬਰ ਦੋ ਸੌ ਤਿਹੱਤਰ ਪੀ ਐਸ ਸਦਰ ਮਿਤੀ ਤਿੰਨ ਬਾਰਾਂ ਦੋ ਹਜ਼ਾਰ ਚੌਵੀ ਨੂੰ ਇਹਨੇ ਇੱਕ ਆਈਸਕ੍ਰੀਮ ਦੀ ਰੇਹੜੀ ਤੋਂ ਵੀ ਸਨੈਚਿੰਗ ਕੀਤੀ ਸੀ। ਉਹਦੇ ਤਹਿਤ ਅੰਡਰ ਸੈਕਸ਼ਨ ਤਿੰਨ ਸੌ ਚਾਰ ਤਿੰਨ ਪੰਜ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਵੀ ਪੀਐਸ ਸਦਰ ਮੁਕੱਦਮਾ ਦਰਜ ਹੋਇਆ ਸੀਗਾ। ਤੇ ਹੁਣ ਅਸੀਂ ਅ, ਤੇ ਇਹਦੇ ਤੇ ਪਹਿਲਾਂ ਵੀ ਕੇਸ ਹੈਗੇ ਆ, ਅੱਠ ਮੁਕੱਦਮੇ ਹੈਗੇ ਆ ਵੱਖ-ਵੱਖ ਥਾਣਿਆਂ ਦੇ। ਅ, ਦੋ ਮੁਕੱਦਮੇ ਹੈਗੇ ਆ ਸਿਵਲ ਲਾਈਨ ਥਾਣੇ ਦੇ ਤੇ ਤਿੰਨ ਮੁਕੱਦਮੇ ਹੈਗੇ ਆ ਥਾਣਾ ਮਕਬੂਲਪੁਰਾ ਦੇ ਤੇ ਦੋ ਹੈਗੇ ਮੁ- ਅ, ਮੁਕੰਦਪੁਰਾ ਦੇ ਤੇ ਇੱਕ ਮਜੀਠਾ ਰੋਡ ਦਾ। ਇਹਦੇ ਤੇ ਵੱਖਰੀ ਵੱਖਰੀ ਧਾਰਾਵਾਂ ਤਿੰਨ ਸੌ ਉਨਾਸੀ ਬੀ ਤੇ ਇਕਾਹਠ ਇੱਕ ਪਚਾਸੀ ਐਨਡੀਪੀਐਸ ਐਕਟ ਵਗੈਰਾ ਦੇ ਸਾਰਿਆਂ ਦੇ ਇਹਦੇ ਤੇ ਆਲਰੇਡੀ ਮੁਕੱਦਮੇ ਚੱਲ ਰਹੇ ਆ।